ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਉਡਾਰੀ, ਜਿਸ ਨੂੰ ਲਿਖਿਆ ਹੈ ਕੇ ਐਲ ਗਰਗ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਅਮਰੀਕਾ ਤੋਂ ਸਾਡੀ ਧੀ ਹੰਸੋ ਦਾ ਲੰਮਾ ਫੋਨ ਆਇਆ ਸੀ। ਉਹ ਕਿੰਨਾ ਚਿਰ ਹੀ ਗੱਲਾਂ ਕਰਦੀ ਰਹੀ ਸੀ। ਹਮੇਸ਼ਾ ਹੱਸ-ਹੱਸ ਗੱਲਾਂ ਕਰਨ ਵਾਲੀ ਧੀ ਨੂੰ ਇਸ ਵਾਰ ਕੀ ਹੋ ਗਿਆ? ਉਸ ਦੇ ਬੋਲ ਟੁੱਟ-ਟੁੱਟ ਕੇ ਆ ਰਹੇ ਸਨ। ਉਹਦੀ ਆਵਾਜ਼ ਤੋਂ ਲੱਗਦਾ ਸੀ ਜਿਵੇਂ ਰੋ ਰਹੀ ਹੋਵੇ। ਪਲ-ਪਲ ਪਿੱਛੋਂ ਬੁਸ-ਬੁਸ ਜਿਹੀ ਕਰਦੀ ਜਾਪਦੀ ਸੀ। ਕਹਿ ਰਹੀ ਸੀ, ਡੈਡੀ ਹੁਣ ਪਤਾ ਲੱਗਦਾ ਹੈ ਬਈ ਇੱਥੇ ਇੰਡੀਆ ਹੀ ਰਹਿੰਦੇ ਤਾਂ ਚੰਗਾ ਸੀ। ਕੀ ਲੈਣਾ ਸੀ ਪਰਾਈ ਧਰਤੀ 'ਤੇ ਆ ਕੇ। ਕੰਨ ਵੀ ਗਵਾਏ ਤੇ ਗਹਿਣੇ ਵੀ। ਜਿਹੋ ਜਿਹੀ ਵੀ ਸੀ ਆਪਣੀ ਮਿੱਟੀ 'ਚ ਸਾਹ ਲੈਂਦੇ ਵਧੀਆ ਸੀ। ਸਾਡੇ ਵੀ ਉਦੋਂ ਪਤਾ ਨਹੀਂ ਕੀ ਭੂਤ ਸਿਰ 'ਤੇ ਸਵਾਰ ਹੋ ਗਿਆ। ਸਮਝੋ ਇੱਕ ਜਵਾਕ ਨੂੰ ਬਾਹਰ ਭੇਜਣ ਦੀ ਧੁਨ ਹੀ ਸਵਾਰ ਹੋਈ ਪਈ ਸੀ। ਅਸੀਂ ਵਾਰ-ਵਾਰ ਇੱਕੋ ਗੱਲ ਦੁਹਰਾਉਂਦੇ ਹੁੰਦੇ ਸਾਂ, ਇੱਥੇ ਕੋਈ ਜਿਉਣਾ ਇੰਡੀਆ 'ਚ? ਮੱਖੀ ਮੱਛਰ ਹੀ ਨਹੀਂ ਸਾਹ ਲੈਣ ਦਿੰਦੇ। ਚਾਰੇ ਪਾਸੇ ਗੰਦਗੀ ਗੰਦਗੀ, ਚਿੱਕੜ ਹੀ ਚਿੱਕੜ। ਕੋਈ ਕੰਮ ਕਿਹੜਾ ਟਾਈਮ 'ਤੇ ਹੁੰਦਾ? ਕੋਈ ਕੰਮ ਨਹੀਂ ਹੁੰਦਾ। ਨਿਆਣੇ ਪਹਿਲਾਂ ਤਾਂ ਪੜ੍ਹਾਉਣੇ ਔਖੇ ਤੇ ਫਿਰ ਰੁਜ਼ਗਾਰ ਨਹੀਂ ਲੱਭਦਾ। ਨੌਕਰੀਆਂ ਅਲਾਦੀਨ ਦਾ ਚਿਰਾਗ ਲੈ ਕੇ ਲੱਭਣ ਵਾਲੀ ਗੱਲ ਹੋਈ ਪਈ ਹੈ। ਕੀ ਕਰੀਏ, ਕੀ ਨਾ ਕਰੀਏ? ਜਿਵੇਂ ਕਹਿੰਦੇ ਹੁੰਦੇ ਨੇ ਬਈ ਸ਼ੱਕਰ ਖੋਰੇ ਨੂੰ ਖਾਣ ਲਈ ਸ਼ੱਕਰ ਕਿਸੇ ਨਾ ਕਿਸੇ ਹਵੀਲੇ ਹੀਲੇ ਵਸੀਲੇ ਲੱਭ ਹੀ ਪੈਂਦੀ ਹੈ। ਹੰਸੋ ਤਿੰਨਾਂ ਬੱਚਿਆਂ 'ਚੋਂ ਸਭ ਤੋਂ ਵੱਡੀ ਸੀ। ਐਮ ਐਸ ਸੀ ਤੱਕ ਦੀ ਪੜ੍ਹਾਈ ਕਰ ਵੀ ਚੁੱਕੀ ਸੀ। ਦੇਖਣ ਪਾਖਣ ਨੂੰ ਵਾਹਵਾ ਜੱਚਦੀ ਫੱਬਦੀ ਵੀ ਸੀ। ਕਿਸੇ ਰਿਸ਼ਤੇਦਾਰ ਨੇ ਬਾਹਰੋਂ ਆਏ ਮੁੰਡੇ ਦੀ ਦੱਸ ਪਾਈ। ਝੱਟ ਮੰਗਣੀ ਤੇ ਫੱਟ ਵਿਆਹ ਵਾਲੀ ਗੱਲ ਹੋ ਗਈ ਸੀ। ਮੁੰਡੇ ਵਾਲਿਆਂ ਦੀ ਮੰਗ ਵੀ ਕੋਈ ਖਾਸ ਨਹੀਂ ਸੀ। ਮੁਫਤੋ ਮੁਫਤੀ ਵਿਆਹ ਹੁੰਦਾ ਸੀ। ਅੰਨ੍ਹਾ ਕੀ ਭਾਲੇ ਦੋ ਅੱਖਾਂ। ਪਤਨੀ ਕਹਿਣ ਲੱਗੀ, ਅੱਜ ਕੱਲ੍ਹ ਤਾਂ ਧੀਆਂ ਦੇ ਵਿਆਹ ਤੇ ਪੰਡਾਂ ਭਰ ਭਰ ਨੋਟਾਂ ਦੀਆਂ ਖਰਚਣੀਆਂ ਪੈਂਦੀਆਂ ਨੇ। ਸਾਹ ਨਹੀਂ ਆਉਂਦਾ ਇੱਕ ਵਿਆਹ ਕਰਕੇ। ਆਪਣੇ ਤਾਂ ਸੁੱਖ ਨਾਲ ਦੋ ਬੈਠੀਆਂ ਨੇ, ਇੱਕ ਦਾ ਕਰੀਏ ਦੂਜੀ ਦਾ ਫਿਰ ਐਵੇਂ ਕੋਈ ਹੋਰ ਲੱਭ ਪਊ, ਨਾਲੇ ਆਪਣੇ ਹੋਰ ਜੀਆਂ ਲਈ ਬਾਹਰ ਦਾ ਰਾਹ ਖੁੱਲ੍ਹ ਜੂ। ਸਾਡੇ ਕੁੜਮ ਨੇ ਵੀ ਵਿਆਹ ਵੇਲੇ ਇੱਕ ਦੋ ਪੈਗ ਪੀ ਕੇ ਲਾਚੜਦਿਆਂ ਕਹਿ ਦਿੱਤਾ ਸੀ, ਕੁੜੀ ਤਾਂ ਪਹੁੰਚੀ ਸਮਝੋ ਹੁਣ ਉੱਥੇ, ਤੁਸੀਂ ਵੀ ਭਰਾ ਜੀ ਖਿੱਚ ਲਓ ਤਿਆਰੀ, ਬਸ ਦਿਨਾਂ ਦੀ ਗੱਲ ਹੈ ਹੁਣ ਤਾਂ। ਹੰਸੋ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉਸ ਨੂੰ ਅਮਰੀਕਾ ਜਾਣ ਦਾ ਸਮਝੋ ਚਾਅ ਹੀ ਚੜ੍ਹ ਗਿਆ ਸੀ। ਅਮਰੀਕਾ ਵਿਆਹ ਦਾ ਨਾਂ ਸੁਣ ਕੇ ਤਾਂ ਉਹ ਹਵਾ 'ਚ ਉੱਡੀ ਫਿਰਦੀ ਸੀ। ਗੱਲ-ਗੱਲ 'ਤੇ ਆਖਿਆ ਕਰੇ, ਮੰਮੀ ਰਾਤੀਂ ਜਾਣੀ ਸੁਪਨਾ ਆਇਆ ਮੈਨੂੰ, ਮੈਂ ਜਹਾਜ਼ 'ਚ ਬੈਠੀ ਹਾਂ।
ਏਅਰ ਹੋਸਟੈਸ ਘੜੀ ਮੁੜੀ ਬੈਲਟ ਕੱਸਣ ਲਈ ਆਖੀ ਜਾਵੇ, ਮੈਨੂੰ ਬੈਲਟ ਹੀ ਨਾ ਲਾਉਣੀ ਆਵੇ। ਬੈਲਟ ਕਦੇ ਇੱਧਰੋਂ ਖਿੱਚਾਂ, ਕਦੇ ਉੱਧਰੋਂ ਖਿੱਚਾਂ, ਬਸ ਖਿੱਚ ਖਿਚਾਈ 'ਚ ਹੀ ਮੇਰੀ ਅੱਖ ਖੁੱਲ੍ਹ ਗਈ। ਜਾਗਣ 'ਤੇ ਉਹ ਦੇਸੀ ਮੰਜਾ ਤੇ ਉਹ ਦੇਸੀ ਕਮਰਾ। ਗੱਲਾਂ ਕਰਕੇ ਮਾਂ ਧੀ ਖੂਬ ਹੱਸਦੀਆਂ। ਮੈਂ ਪੁੱਛਦਾ ਤਾਂ ਹੱਸ-ਹੱਸ ਕਹਿੰਦੀਆਂ, ਡੈਡੀ ਤੁਹਾਨੂੰ ਦੱਸਣ ਵਾਲੀ ਗੱਲ ਨਹੀਂ, ਦੱਸਿਆ ਤਾਂ ਤੁਸੀਂ ਵੀ ਹੱਸ-ਹੱਸ ਲੋਟ-ਪੋਟ ਹੋ ਜਾਓਗੇ, ਗੱਲ ਹੀ ਐਸੀ ਹੈ। ਹੰਸੋ ਅਮਰੀਕਾ ਚਲੀ ਗਈ ਸੀ। ਆਪਣੀ ਕਬੀਲਦਾਰੀ ਦੇ ਕੰਮ ਧੰਦੇ 'ਚ ਰੁੱਝ ਗਈ ਸੀ। ਬਾਲ ਬੱਚੇ ਵੀ ਹੋ ਗਏ ਸਨ। ਫਿਰ ਕਦੀ-ਕਦੀ ਉਸ ਦਾ ਫੋਨ ਆਉਂਦਾ, ਡੈਡੀ ਇੱਥੇ ਇੰਨਾ ਸੌਖਾ ਕੰਮ ਨਹੀਂ ਹੈ, ਬਹੁਤ ਮਿਹਨਤ ਕਰਨੀ ਪੈਂਦੀ ਹੈ। ਤੁਸੀਂ ਤਾਂ ਸਮਝਦੇ ਹੋਣੇ ਐ ਬਈ ਡਾਲਰ ਇੱਥੇ ਦਰੱਖਤਾਂ ਨੂੰ ਲੱਗਦੇ ਐ, ਬਈ ਅਸੀਂ ਤੋੜ-ਤੋੜ ਬੈਗ ਭਰੀ ਜਾਂਦੇ ਹਾਂ। ਇੱਕ ਇੱਕ ਡਾਲਰ ਕਮਾਉਣ ਲਈ ਦੰਦ ਟੁੱਟ ਜਾਂਦੇ ਨੇ। ਕੰਮ ਨਹੀਂ ਕਰੋਗੇ ਤਾਂ ਆਏ ਬਿੱਲਾਂ ਦੇ ਢੇਰ ਕਿਵੇਂ ਜਮ੍ਹਾਂ ਕਰਾਓਗੇ? ਇੱਥੇ ਤਾਂ ਪਤਾ ਹੀ ਨਹੀਂ ਲੱਗਦਾ ਕਦੋਂ ਦਿਨ ਚੜ੍ਹਦਾ ਹੈ ਤੇ ਕਦੋਂ ਛਿਪਦਾ ਹੈ। ਬਸ ਚੱਲ ਸੋ ਚੱਲ ਹੀ ਹੈ। ਉਸ ਦੀਆਂ ਇਹੋ ਜਿਹੀਆਂ ਗੱਲਾਂ ਸੁਣ ਕੇ ਸਾਡੇ ਤਾਂ ਮੱਚ ਹੀ ਸਮਝੋ ਮਰ ਜਾਂਦੇ। ਬਿਉਂਤਾਂ ਧਰੀਆਂ ਧਰਾਈਆਂ ਹੀ ਰਹਿ ਗਈਆਂ ਸਨ। ਹੰਸੋ ਨੇ ਵੀ ਇੱਕ ਅੱਧ ਵਾਰ ਪੋਲੇ ਜਿਹੇ ਮੂੰਹ ਨਾਲ ਆਖਿਆ ਸੀ, ਮੰਮੀ ਤੁਸੀਂ ਕਹੋ ਤਾਂ ਤੁਹਾਡੇ ਕਾਗਜ਼ ਭਰ ਦਈਏ, ਪਰ ਊਂ ਹੈ ਕੁਛ ਨਹੀਂ ਇੱਥੇ। ਬੰਦਾ ਆਪਣੀਆਂ ਜੜ੍ਹਾਂ ਤੋਂ ਤਾਂ ਟੁੱਟਦਾ ਹੀ ਹੈ, ਆਪਣੇ ਆਪ ਨਾਲੋਂ ਵੀ ਟੁੱਟ ਜਾਂਦਾ ਹੈ। ਜਿਹਨੂੰ ਆਪਣੇ ਮੁਲਕ 'ਚ ਰੋਟੀ ਲੱਭਦੀ ਹੋਵੇ, ਪਰਦੇਸਾਂ ਦੀ ਕਾਹਨੂੰ ਖਾ ਕੇ ਛਾੜਦਾ ਫਿਰੇ। ਤੁਸੀਂ ਤੇ ਡੈਡੀ ਸੋਹਣੀਆਂ ਨੌਕਰੀਆਂ ਕਰਦੇ ਹੋ ਇੱਥੇ। ਇੱਥੇ ਆ ਕੇ ਰਾਤਾਂ ਜਾਗਣ ਦਾ ਕੀ ਲਾਭ ਹੈ? ਉੱਧਰਲੇ ਘਰਾਂ ਨੂੰ ਜਿੰਦਰੇ ਮਾਰ ਕੇ ਇੱਧਰਲੇ ਤਾਲੇ ਖੋਲ੍ਹਣ ਨਾਲ ਕੀ ਮਿਲਣਾ? ਕੁੜੀ ਐਵੇਂ ਭੋਰੇ 'ਚ ਸਿੱਟਤੀ। ਕਦੀ-ਕਦੀ ਬੇਬੇ ਵੀ ਦੁਖੀ ਹੋ ਕੇ ਕਹਿ ਦਿੰਦੀ। ਹੰਸੋ ਦੀਆਂ ਇਹੋ ਜਿਹੀਆਂ ਗੱਲਾਂ ਸੁਣ ਕੇ ਫਿਰ ਕਿਹਦਾ ਮਨ ਕਰਦਾ ਸੀ ਅਮਰੀਕਾ ਜਾਣ ਨੂੰ? ਦੜ ਵੱਟ ਕੇ ਬਹਿ ਗਏ ਸਾਂ। ਇੱਕ ਅੱਧ ਵਾਰ ਜਾ ਕੇ ਮਿਲ ਆਏ ਸਾਂ। ਇਉਂ ਜਾਣਾ ਕਿਹੜਾ ਸੌਖਾ ਕੰਮ ਸੀ? ਸਮਝੋ ਅੱਧਾ ਪ੍ਰਾਵੀਡੈਂਟ ਫੰਡ ਉੱਡ ਗਿਆ। ਉਂਝ ਕੁੜੀ ਦੇ ਬਾਹਰ ਜਾਣ ਨਾਲ ਰਿਸ਼ਤੇਦਾਰਾਂ ਤੇ ਆਲੇ-ਦੁਆਲੇ ਦੇ ਲੋਕਾਂ ਵਿੱਚ ਸਾਡਾ ਰੁਤਬਾ ਜ਼ਰੂਰ ਵਧ ਗਿਆ ਸੀ। ਹਰ ਕੋਈ ਸਾਨੂੰ ਵੱਖਰੀ ਨਜ਼ਰ ਨਾਲ ਦੇਖਣ ਲੱਗ ਪਿਆ ਸੀ। ਇੱਕ ਨੇ ਦੂਸਰੇ ਨਾਲ ਤੁਆਰਫ ਕਰਦਿਆਂ ਕਹਿਣਾ, ਇਹਨਾਂ ਦੀ ਧੀ ਗਈ ਹੋਈ ਹੈ ਅਮਰੀਕਾ। ਦੂਜੇ ਨੇ ਅੱਖਾਂ ਚੌੜੀਆਂ ਕਰਕੇ ਕਹਿ ਦੇਣਾ, ਅੱਛਾ ਜੀ, ਵਾਹ ਜੀ ਵਾਹ, ਅਮਰੀਕਾ, ਫੇਰ ਤਾਂ ਗੇੜਾ ਫੇੜਾ ਲੱਗਦਾ ਹੀ ਹੋਣਾ ਹੈ। ਬਾਹਰਲੇ ਮੁਲਕਾਂ ਦੀ ਕੀ ਰੀਸ ਹੈ ਜੀ, ਆਪਾਂ ਤਾਂ ਇੱਥੇ ਹਨੇਰਾ ਹੀ ਢੋਂਦੇ ਹਾਂ, ਸਾਨੂੰ ਤਾਂ ਠੱਗੀ ਠੋਰੀ ਨੇ ਹੀ ਮਾਰ ਲਿਆ ਹੈ। ਦੂਜੇ ਮੁਲਕ ਐਵੇਂ ਤਾਂ ਨਹੀਂ ਤਰੱਕੀ ਕਰ ਗਏ, ਕੋਈ ਡਿਸਪਲਿਨ ਤਾਂ ਹੈਗਾ ਹੀ ਆ ਉਹਨਾਂ 'ਚ।
ਅਸੀਂ ਸੁਣਦੇ ਭਾਵੇਂ ਹਾਂ ਹੂੰ ਕਰ ਦਿੰਦੇ, ਪਰ ਅੰਦਰੋਂ ਅੰਦਰੀ ਸਾਨੂੰ ਆਕੜ ਜਿਹੀ ਚੜ੍ਹ ਜਾਣੀ ਸੀ। ਧੀ ਅਮਰੀਕਾ ਸੀ ਤੇ ਸਾਡੀ ਟੌਰ ਇੱਥੇ ਜੰਮੀ ਹੋਈ ਸੀ। ਧੀ ਹੰਸੋ ਵੀ ਇੱਕ ਦੋ ਚੱਕਰ ਮਾਰ ਗਈ ਸੀ। ਸਾਰਾ ਟੱਬਰ ਉਸ ਦੀਆਂ ਲਿਆਈਆਂ ਜਾਕਟਾਂ ਤੇ ਬੂਟ ਜਰਾਬਾਂ ਪਾ ਪਾ ਬਾਹਰ ਨਿਕਲਦੀ ਤਾਂ ਜਾਣ ਪਛਾਣ ਵਾਲਿਆਂ ਵਿੱਚ ਟਿਚਕਰੀ ਲਹਿਜੇ 'ਚ ਆਖਣਾ, ਯਾਰ ਹੁਣ ਤਾਂ ਟੌਰ ਹੋ ਗਈ, ਡਾਲਰਾਂ 'ਚ ਖੇਡਦੇ ਹੋਵੋਗੇ। ਇੱਕ ਜੀਅ ਬਾਹਰ ਹੋਵੇ ਤਾਂ ਸਮਝੋ ਸਾਰਾ ਟੱਬਰ ਹੀ ਚਲਿਆ ਗਿਆ ਬਾਹਰ। ਅਸੀਂ ਲੱਖ ਕਹਿੰਦੇ, ਓਏ ਭਾਈ ਧੀ ਧਿਆਣੀ ਗਈ ਐ ਬਾਹਰ, ਧੀ ਦੇ ਪੈਸਿਆਂ ਨਾਲ ਅਸੀਂ ਕੀ ਖੇਡਣਾ ਹੋਇਆ। ਪਰ ਉਹ ਫਿਰ ਮਸੂਸੇ ਮੂੰਹ ਨਾਲ ਆਖ ਦਿੰਦੇ, ਲੈ ਡਾਲਰ ਤਾਂ ਦੇਖੇ ਹੀ ਹੋਣਗੇ, ਅਸੀਂ ਤਾਂ ਦੇਖੇ ਵੀ ਨਹੀਂ ਹਾਲੇ ਤੱਕ। ਅਸੀਂ ਕੁਝ ਕਹਿਣਾ ਤਾਂ ਚਾਹੁੰਦੇ, ਪਰ ਧੀ ਧਿਆਣੀ ਦੀ ਗੱਲ ਸੋਚ ਕੇ ਚੁੱਪ ਕਰ ਦਿੰਦੇ। ਪਤਾ ਹੀ ਨਹੀਂ ਲੱਗਿਆ ਵੀਹ ਵਰ੍ਹੇ ਕਿਵੇਂ ਇੱਕ ਇੱਕ ਕਰਕੇ ਸਾਡੇ ਸਿਰਾਂ ਤੋਂ ਲੰਘ ਗਏ। ਪਤਾ ਹੀ ਨਹੀਂ ਲੱਗਿਆ ਹੰਸੋ ਦੀ ਧੀ ਪੁੱਤ ਕਦੋਂ ਵੱਡੇ ਹੋ ਗਏ। ਕੱਲ੍ਹ ਦੀਆਂ ਗੱਲਾਂ ਸੀ ਤੇ ਹੁਣ ਹੰਸੋ ਬੁਸ-ਬੁਸ ਕਰਦਾ ਲੰਮਾ ਫੋਨ, ਉਹਦਾ ਝੋਰਾ, ਉਹਦੇ ਸੰਸੇ। ਹੰਸੋ ਦੀ ਧੀ ਨੇ ਉਹਨਾਂ ਦੀ ਮਰਜ਼ੀ ਬਗੈਰ, ਉਹਨਾਂ ਨਾਲ ਸਲਾਹ ਕੀਤੇ ਬਗੈਰ ਇੱਕ ਕਾਲੇ ਮੁੰਡੇ ਨਾਲ ਕੋਰਟ ਮੈਰਿਜ ਕਰਵਾ ਲਈ ਸੀ। ਹੰਸੋ ਅੰਤਾਂ ਦੀ ਦੁਖੀ ਸੀ। ਹੰਸੋ ਤਾਂ ਚਾਹੁੰਦੀ ਸੀ ਕਿ ਉਹਦੀ ਧੀ ਕਿਸੇ ਆਪਣੀ ਜਾਤ ਬਰਾਦਰੀ ਵਾਲੇ ਮੁੰਡੇ ਨਾਲ ਵਿਆਹੀ ਜਾਂਦੀ, ਪਰ ਚਲੋ ਜੇ ਬਰਾਦਰੀ ਤੋਂ ਬਾਹਰ ਜਾਣਾ ਵੀ ਸੀ ਤਾਂ ਘੱਟੋ ਘੱਟ ਕਿਸੇ ਗੋਰੇ ਮੁੰਡੇ ਨਾਲ ਤਾਂ ਵਿਆਹ ਕਰਵਾ ਲੈਂਦੀ। ਹੰਸੋ ਮੁਤਾਬਕ ਮਾਪੇ ਤਾਂ ਐਵੇਂ ਗਾਜਰ ਮੂਲੀ ਹੀ ਨੇ ਫਿਰ। ਇੱਧਰ ਬੇਬੇ ਨੇ ਸੁਣਿਆ ਤਾਂ ਉਸ ਦਾ ਮਨ ਵੀ ਮਸੋਚ ਬੈਠਾ ਗਿਆ। ਇੰਨਾ ਹੀ ਆਖਿਆ ਬੇਬੇ ਨੇ, ਬੱਚਿਆਂ ਨੂੰ ਮਾਪੇ ਪਾਲ ਪੋਸ਼ ਕੇ ਵੱਡਾ ਇਸੇ ਕਰਕੇ ਕਰਦੇ ਐ ਕਿ ਉਹ ਵੱਡੇ ਹੋ ਕੇ ਉਹਨਾਂ ਦੀ ਬਾਤ ਨਾ ਪੁੱਛਣ। ਮਾਪੇ ਤਾਂ ਜਿਵੇਂ ਕੋਈ ਚੀਜ਼ ਹੀ ਨਹੀਂ ਹੁੰਦੇ। ਅੱਜ ਕੱਲ੍ਹ ਦੇ ਜਵਾਕਾਂ ਸਾਹਮਣੇ ਕੀ ਵੇਲਾ ਆ ਗਿਆ। ਭੇਜ ਲਓ ਧੀ ਨੂੰ ਅਮਰੀਕਾ। ਕਿੰਨਾ ਚਾਅ ਹੁੰਦਾ ਸੀ ਧੀ ਨੂੰ ਸ਼ਗਨਾਂ ਨਾਲ ਦੂਜੇ ਘਰ ਤੋਰਨ ਦਾ, ਸਭ ਵਿੱਚ ਹੀ ਰਹਿ ਗਿਆ ਧਰਿਆ ਧਰਾਇਆ। ਕਿੰਨੀ ਦੁਖੀ ਹੋਈ ਪਈ ਐ ਕੁੜੀ ਆਪਣੀ ਹੰਸੋ ਵਿਚਾਰੀ। ਆਪਾਂ ਤਾਂ ਉਸ ਨੂੰ ਐਡੀ ਦੂਰੋਂ ਦਿਲਾਸਾ ਵੀ ਨਹੀਂ ਦੇ ਸਕਦੇ। ਬੇਬੇ ਕਈ ਦਿਨ ਕੂੰ ਕੂੰ ਕਰਦੀ ਰਹੀ ਸੀ। ਸਾਡੇ ਪੁੱਤਰ ਬੱਲ ਨੇ ਵੀ ਇਸੇ ਤਰ੍ਹਾਂ ਦਾ ਸਿਆਪਾ ਪਾਇਆ ਹੋਇਆ ਸੀ। ਉਸਨੇ ਵੀ ਸਾਡੇ ਨਾਲ ਕੰਮ ਕਰਦੀ ਹੋਰ ਜਾਤ ਦੀ ਕੁੜੀ ਨਾਲ ਵਿਆਹ ਕਰਾਉਣ ਦੀ ਗੱਲ ਆਖੀ ਸੀ। ਅਸੀਂ ਨਹੀਂ ਸਾਂ ਮੰਨੇ। ਹਰ ਜਾਤ ਦੇ ਆਪੋ ਆਪਣੇ ਜੀਨਸ ਹੁੰਦੇ ਹੈ। ਵਿਰੋਧੀ ਜੀਨਾਂ ਨੂੰ ਮਿਲਾਉਣਾ ਜਾਇਜ਼ ਨਹੀਂ ਹੈ। ਹਰ ਜਾਤ ਦਾ ਆਪੋ ਆਪਣਾ ਸਲੀਕਾ ਹੁੰਦਾ ਹੈ। ਕਈ ਵਾਰੀ ਕੀ ਹਰ ਵਾਰੀ ਉਹ ਸਲੀਕਾ ਵਿਰੋਧੀ ਜਾਤਾਂ ਨੂੰ ਰਾਸ ਨਹੀਂ ਆਉਂਦਾ ਤੇ ਜਲਦੀ ਹੀ ਚਾਅ ਮੱਠਾ ਪੈਣ ਲੱਗਦਾ ਹੈ। ਫੇਰ ਬਸ ਉਹੀ ਟੈਂ ਟੈਂ ਤੇ ਟੁੱਟ ਸਿਆਪਾ। ਬਸ ਮਨ ਹੀ ਨਹੀਂ ਸੀ ਰਿਹਾ।
ਇਹ ਸਭ ਪੁਰਾਣੀਆਂ ਦਕਿਆਨੂਸੀ ਗੱਲਾਂ ਨੇ। ਹੁਣ ਦੇ ਜ਼ਮਾਨੇ 'ਚ ਇਹਨਾਂ ਦਾ ਕੋਈ ਅਰਥ ਨਹੀਂ ਰਹਿ ਜਾਂਦਾ। ਨਵੇਂ ਜ਼ਮਾਨੇ 'ਚ ਬੰਦੇ ਨੂੰ ਬਦਲਣਾ ਚਾਹੀਦਾ ਹੈ। ਉਹ ਮੂੰਹ ਜਿਹਾ ਮਚਕੋੜ ਕੇ ਕਹਿ ਦਿੱਤਾ ਸੀ, ਅਸੀਂ ਤੈਨੂੰ ਜੰਮਿਆ, ਪਾਲਿਆ, ਪੜ੍ਹਾਇਆ, ਸਾਡਾ ਤੇਰੀ ਜ਼ਿੰਦਗੀ 'ਚ ਕੋਈ ਦਖ਼ਲ ਵੀ ਨਹੀਂ ਰਿਹਾ। ਆਖਰ ਅਸੀਂ ਅੱਕ ਕੇ ਕਹਿ ਹੀ ਦਿੱਤਾ ਸੀ, ਇਹ ਮੇਰੀ ਚੋਣ ਨਹੀਂ ਸੀ ਡੈਡੀ, ਤੁਸੀਂ ਜੋ ਕੀਤਾ ਆਪਣੇ ਲਈ ਕੀਤਾ। ਵਿਆਹ ਮੈਂ ਆਪਣੀ ਚੋਣ ਨਾਲ ਕਰ ਸਕਦਾ, ਪਰ ਉਹਦੇ ਵਿੱਚ ਸਾਡੀ ਸਲਾਹ ਵੀ ਹੋਣੀ ਚਾਹੀਦੀ ਸੀ। ਕੀ ਤੇਰੇ ਵਿਆਹ ਵਿੱਚ ਸਾਡੀ ਚੋਣ ਕੋਈ ਮਾਇਨੇ ਨਹੀਂ ਰੱਖਦੀ? ਫੇਰ ਪਤਾ ਨਹੀਂ ਕੀ ਹੋਇਆ, ਕੁੜੀ ਦਾ ਮਨ ਹੀ ਬਦਲ ਗਿਆ ਜਾਂ ਕਿਤੇ ਬੱਲ ਦਾ ਮਨ ਹੀ ਉੱਡ ਗਿਆ, ਕਹਿ ਨਹੀਂ ਸਕਦੇ ਕੁਝ, ਜਾਂ ਸ਼ਾਇਦ ਉਹਦੀਆਂ ਅੱਖਾਂ ਵਿਚਲੀ ਸ਼ਰਮੀ ਭੋਰਾ ਮਾਸਾ ਜਾਗ ਪਈ ਹੋਵੇ। ਘੈਸ-ਘੈਸ ਤੋਂ ਬਾਅਦ ਉਹ ਵਿਆਹ ਨਹੀਂ ਸੀ ਹੋ ਸਕਿਆ। ਉਸ ਤੋਂ ਬਾਅਦ ਬੱਲ ਕਿੰਨਾ ਹੀ ਚਿਰ ਥਾਂ ਸਿਰ ਨਹੀਂ ਆਇਆ ਹੋਇਆ ਸੀ। ਪਰ ਅਸੀਂ ਆਪਣੇ ਹੰਕਾਰ ਦੀ ਜਿੱਤ 'ਤੇ ਖੁਸ਼ ਹੋਏ ਸਾਂ। ਅਜੇ ਇਹ ਗੱਲਾਂ ਪਰਿਵਾਰ ਨੂੰ ਭੁੱਲੀਆਂ ਵੀ ਨਹੀਂ ਸਨ ਕਿ ਇੱਕ ਦਿਨ ਐਸਾ ਦੇਖਿਆ ਕਿ ਬਰਾਂਡੇ ਦੇ ਰੋਸ਼ਨਦਾਨ ਵਿੱਚ ਚਿੜਾ-ਚਿੜੀ ਨੇ ਆਲ੍ਹਣਾ ਪਾ ਲਿਆ ਹੋਇਆ ਸੀ। ਉਹ ਸਾਰਾ ਦਿਨ ਤੀਲੇ ਤੇ ਫੂਸ ਲਿਆ-ਲਿਆ ਕੇ ਰੋਸ਼ਨਦਾਨ 'ਚ ਜਮ੍ਹਾਂ ਕਰਦੇ ਰਹੇ। ਪਤਨੀ ਨੇ ਅੱਕ ਕੇ ਆਖਿਆ ਸੀ, ਇਹ ਤਾਂ ਸਾਰਾ ਦਿਨ ਘਰ 'ਚ ਗੰਦ ਪਾਈ ਰੱਖਦੇ ਐ, ਥਾਂ-ਥਾਂ ਤੀਲੇ ਫੂਸ ਖਿਲਾਰੀ ਜਾਂਦੇ ਨੇ, ਸਫਾਈ ਕਰਨੀ ਬੜੀ ਔਖੀ ਹੋਈ ਪਈ ਐ। ਜੀਅ ਤਾਂ ਕਰਦਾ ਪਈ ਟਾਂਗੇ ਨਾਲ ਆਲ੍ਹਣਾ ਹੀ ਢਾਹ ਦਿਆਂ, ਆਪੇ ਕਿਤੇ ਹੋਰ ਬਣਾ ਲੈਣਗੇ। ਕਾਹਨੂੰ ਉਜਾੜਦੀ ਐਂ ਅਗਲਿਆਂ ਦਾ ਘਰ, ਮਸਾਂ ਤਾਂ ਘਰ ਵੱਸਦਾ ਅੱਜ-ਕੱਲ੍ਹ। ਇਸ ਘਰ ਦੀਆਂ ਹੁਣ ਤੱਕ ਕਰਜ਼ੇ ਦੀਆਂ ਕਿਸ਼ਤਾਂ ਭਰੀ ਜਾਂਦੇ ਹਾਂ। ਅੱਜ-ਕੱਲ੍ਹ ਘਰ ਬਣਾਉਣਾ ਕਿਤੇ ਸੌਖਾ ਹੈ? ਹੈਂ? ਥੋੜ੍ਹੀ ਦੇਰ ਬਾਅਦ ਅਸੀਂ ਦੇਖਿਆ ਕਿ ਆਲ੍ਹਣੇ ਵਿੱਚ ਬੈਠੇ ਦੋ ਬੋਟ ਚੀਂ-ਚੀਂ ਕਰ ਰਹੇ ਸਨ। ਉਹਨਾਂ ਦੇ ਮੂੰਹ ਹਮੇਸ਼ਾ ਖੁੱਲ੍ਹੇ ਰਹਿੰਦੇ। ਚਿੜਾ-ਚਿੜੀ ਬਾਹਰੋਂ ਉਡਾਰੀ ਮਾਰ ਕੇ ਕੁਝ ਨਾ ਕੁਝ ਲਿਆਉਂਦੇ ਤੇ ਉਹਨਾਂ ਦੇ ਅੱਡੇ ਹੋਏ ਮੂੰਹਾਂ 'ਚ ਦਾਣਾ-ਦੁੱਕਰ ਪਾਉਂਦੇ। ਕਦੀ ਕੋਈ ਬਿੱਲੀ ਤੁਰਦੀ ਫਿਰਦੀ ਦੇਖ ਲੈਂਦੇ ਤਾਂ ਬੂਹ ਦੁਹਾਈ ਪਾ ਦਿੰਦੇ। ਕੋਈ ਜੀਅ ਰੋਸ਼ਨਦਾਨ ਹੇਠੋਂ ਫ਼ਰਸ਼ ਤੋਂ ਕੋਈ ਚੀਜ਼ ਚੁੱਕਣ ਜਾਂਦਾ ਤਾਂ ਉਹ ਅੱਕਲਕਾਣ ਜਿਹੇ ਹੋ ਜਾਂਦੇ। ਅਜਿਹੇ ਵੇਲੇ ਉਹਨਾਂ ਦੀ ਆਵਾਜ਼ ਬਦਲੀ ਹੁੰਦੀ, ਲੱਗਦਾ ਜਿਵੇਂ ਰੋਣਾ ਜਿਹਾ, ਹਉਕਾ ਜਿਹਾ ਉਹਨਾਂ ਦੀ ਆਵਾਜ਼ 'ਚ ਸ਼ਾਮਲ ਹੋ ਰਿਹਾ ਹੁੰਦਾ ਹੈ। ਉਹਨਾਂ ਨੂੰ ਇਉਂ ਰੋਂਦੇ ਕਲਪਦੇ ਦੇਖ ਬੇਬੇ ਆਖਦੀ, ਲੈ ਦੱਸ, ਇਹਨਾਂ ਡੁੱਬਦਿਆਂ ਨੇ ਕਿਹੜਾ ਇਹਨਾਂ ਦੀ ਖੱਟੀ ਖਾਣੀ ਐ।
ਕਿਵੇਂ ਤੜਫਦੇ ਐ ਇਹਨਾਂ ਲਈ ਇਹ ਦੋਵੇਂ। ਬੇਬੇ ਇਹੋ ਜਿਹੇ ਵੇਲੇ ਇੱਕ ਅਖਾਣ ਜ਼ਰੂਰ ਸੁਣਾਉਂਦੀ ਹੁੰਦੀ ਸੀ, ਧੀਆਂ ਜਵਾਈ ਲੈ ਗਏ, ਬਹੂਆਂ ਲੈ ਗਈਆਂ ਪੁੱਤ। ਕਹਿ ਭਤੂਤ ਸੁਣੋ ਬਈ ਸਾਧੋ, ਪ੍ਰਾਣੀ ਰਹੇ ਊਤ ਦਾ ਊਤ। ਇੱਕ ਦਿਨ ਇੱਕ ਬੋਟ ਉਡਾਰੀ ਭਰਨ ਲੱਗਿਆ, ਆਲ੍ਹਣੇ 'ਚੋਂ ਹੇਠਾਂ ਫਰਸ਼ 'ਤੇ ਅੜ ਗਿਆ। ਚਿੜਾ-ਚਿੜੀ ਦੀ ਤਾਂ ਜਿਵੇਂ ਜਾਨ ਹੀ ਨਿਕਲ ਗਈ ਹੋਵੇ। ਚੀਂ-ਚੀਂ ਕਰਕੇ ਸਾਰਾ ਘਰ ਸਿਰ 'ਤੇ ਚੁੱਕ ਲਿਆ। ਉਹਨਾਂ ਦੀ ਚੀਂ-ਚੀਂ ਇੱਕ ਤਰ੍ਹਾਂ ਦੀ ਦਹਿਸ਼ਤ ਭਰੀ ਪ੍ਰਤੱਖ ਸੁਣ ਰਹੀ ਸੀ। ਉਹ ਦੋਵੇਂ ਉਸ ਦੇ ਸਿਰ ਦੇ ਆਲੇ-ਦੁਆਲੇ ਹੀ ਚੱਕਰ ਕੱਟਦੇ ਫਿਰਦੇ ਸੀ, ਜਿੰਨਾ ਚਿਰ ਉਹ ਬੋਟ ਮੁੜ ਉੱਡਦਾ ਹੋਇਆ ਹੰਭਲਾ ਮਾਰ ਕੇ ਆਲ੍ਹਣੇ 'ਚ ਨਹੀਂ ਪਹੁੰਚ ਸਕਿਆ। ਚਿੜਾ-ਚਿੜੀ ਆਰਾਮ ਨਾਲ ਹੀ ਬੈਠੇ। ਰਾਤੀਂ ਚਿੜੀ ਬੋਟ ਨੂੰ ਜਿਵੇਂ ਬੁੱਕਲ 'ਚ ਲਈ ਬੈਠੀ ਪਲੋਸਦੀ ਰਹੀ ਹੋਵੇ। ਸ਼ਾਂਤ ਚਿੱਤ ਅਲਸਾਈ-ਅਲਸਾਈ ਹੋਈ ਬੋਟ ਨੂੰ ਵਾਤਸਲ ਦਾ ਨਿੱਘ ਦਿੰਦੀ ਹੋਈ। ਹੌਲੀ-ਹੌਲੀ ਬੋਟ ਉੱਡਣ ਦਾ ਅਭਿਆਸ ਕਰਨ ਲੱਗ ਪਏ। ਉਹ ਉੱਡ ਕੇ ਕਦੀ ਬਨੇਰੇ 'ਤੇ ਬਹਿ ਜਾਂਦੇ ਅਤੇ ਕਦੇ ਦੂਸਰੇ ਰੋਸ਼ਨਦਾਨ 'ਚ ਬੈਠ ਜਾਂਦੇ। ਬੇਬੇ ਦੇਖ ਕੇ ਕਹਿੰਦੀ, ਦੇਖ ਲੈ ਹੁਣ ਇਹ ਇਹਨਾਂ ਨੂੰ ਕਿਵੇਂ ਉੱਡਣਾ ਸਿਖਾਉਂਦੇ ਨੇ। ਪਤਾ ਵੀ ਐ ਬਈ ਇਹਨਾਂ ਨੇ ਉਡਾਰੀ ਮਾਰ ਜਾਣੀ ਐ, ਮੁੜ ਕੇ ਇਹਨਾਂ ਕੋਲ ਨਹੀਂ ਆਉਣਾ, ਫੇਰ ਵੀ ਇਹ ਇਹਨਾਂ ਨੂੰ ਉੱਡਣਾ ਸਿਖਾਈ ਜਾਂਦੇ ਨੇ। ਤੇ ਫੇਰ ਇੱਕ ਦਿਨ ਬੋਟ ਦੋਵੇਂ ਬੋਟ ਸੱਚਮੁੱਚ ਹੀ ਉੱਡ ਗਏ। ਕਦੀ ਨਾ ਮੁੜਨ ਲਈ ਜਿਵੇਂ ਉਹ ਲੰਮੀ ਉਡਾਰੀ ਮਾਰ ਗਏ ਹਨ। ਰਾਤ ਨੂੰ ਚਿੜਾ-ਚਿੜੀ ਉਦਾਸ ਜਿਹੇ ਚੁੱਪਚਾਪ ਆਲ੍ਹਣੇ ਵਿੱਚ ਇਕੱਲੇ ਬੈਠ ਗਏ ਸਨ, ਸ਼ਾਇਦ ਬੋਟਾਂ ਨੂੰ ਉਡੀਕਦੇ ਹੋਣ। ਚੁੱਪਚਾਪ, ਸ਼ਾਂਤ-ਚਿੱਤ ਜਾਂ ਡੁੱਬੇ ਮਨ ਨਾਲ। ਅੱਜ ਉਹ ਬਿਲਕੁਲ ਨਹੀਂ ਸਨ ਕੂਕਦੇ। ਉਹਨਾਂ ਨੂੰ ਇਉਂ ਬੈਠੇ ਦੇਖ ਕੇ ਬੇਬੇ ਤੋਂ ਬੋਲਣੋਂ ਨਾ ਰਿਹਾ ਗਿਆ। ਮੂੰਹ ਜਿਹਾ ਵੱਟ ਕੇ ਕਹਿਣ ਲੱਗੀ, ਲੈ ਇਹ ਚੰਦਰੇ ਬੋਟ ਵੀ ਅਮਰੀਕਨ ਜਵਾਕਾਂ ਵਰਗੇ ਨਿਕਲੇ। ਦੇਖ ਲੈ, ਮਾਰ ਗਏ ਉਡਾਰੀ ਮਾਪਿਆਂ ਨੂੰ ਇਕੱਲੇ ਛੱਡ ਕੇ। ਪਿਛਾਂਹ ਮੁੜ ਕੇ ਨਹੀਂ ਦੇਖਿਆ। ਸਾਡੇ ਕੋਲ ਦੋਵੇਂ ਜਨੌਰਾਂ ਲਈ ਫੋਕੀ ਹਮਦਰਦੀ ਤੋਂ ਬਗੈਰ ਕੁਝ ਵੀ ਨਹੀਂ ਰਿਹਾ ਸੀ। ਇਹ ਹੈ ਅੱਜ ਦੀ ਕਹਾਣੀ। ਤੁਹਾਨੂੰ ਇਹ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੁਹਾਨੂੰ ਬਾਹਰ ਦਾ ਕਿਸ ਤਰ੍ਹਾਂ ਲੱਗਦਾ ਹੈ, ਵਧੀਆ ਹੈ ਜਾਂ ਨਹੀਂ, ਜ਼ਰੂਰ ਦੱਸਣਾ ਜੀ। ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।